ਸਮਾਜ ਸੇਵੀ ਡਾਕਟਰ ਐਸਪੀ ਸਿੰਘ ਉਬਰਾਇ ਲਗਾਤਾਰ ਵਿਦੇਸ਼ਾਂ ਵਿੱਚ ਫਸੇ ਨੌਜਵਾਨਾਂ ਦੀ ਵਤਨਵਾਪਤੀ ਲਈ ਕਾਰਜਸ਼ੀਲ ਹਨ ਤਾਂ ਇੱਕ ਹੋਰ ਨੇਕ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ ਹੈ ਦबई ਵਿੱਚ ਫਾਂਸੀ ਦੀ ਸਜ਼ਾ ਤੋਂ ਉਹਨਾਂ ਵੱਲੋਂ ਇੱਕ ਨੌਜਵਾਨ ਨੂੰ ਬਚਾਇਆ ਗਿਆ ਹੈ ਤਾਂ 9 ਸਾਲ ਬਾਅਦ ਮਾਂ ਤੇ ਪੁੱਤ ਦਾ ਮੇਲ ਆ ਜਿਹੜਾ ਉਹ 에어ਪੋਰਟ ਤੇ ਹੋਇਆ ਹੈ ਜਿਸ ਤੇ ਵੀ ਇਹ ਮੰਜ਼ਰ ਦੇਖਿਆ ਉਹ ਬੇਹਦ ਭਾਵੁਕ ਹੋ ਗਿਆ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸ.ਪੀ. ਸਿੰਘ ਬਰਾਏ ਦੇ ਯਤਨ ਸਦਕਾ ਤਿੰਨ ਭਾਰਤੀ ਨੌਜਵਾਨਾਂ ਦੀ ਦਵਾਈ ਵਿਖੇ ਫਾਂਸੀ ਦੀ ਸਜ਼ਾ ਮਾਫ ਹੋਈ ਹੈ ਜਿਸ ਤੋਂ ਬਾਅਦ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਨੌਜਵਾਨ ਸੁਖਬੀਰ ਸਿੰਘ ਆਪਣੇ ਵਤਨ ਵਾਪਸ ਪਰਤੇ ਆਏ ਤਾਂ ਇਕਲੌਤੇ ਪੁੱਤਰ ਦੀ 9 ਸਾਲ ਬਾਅਦ ਮਾਂ ਦੇ ਨਾਲ ਮੁਲਾਕਾਤ ਹੋਈ ਹੈ ਜਿਸ ਨੇ ਵੀ ਇਹਨਾਂ ਦਾ ਮਿਲਾਬ ਦੇਖਿਆ ਉਹ ਭਾਵੁਕ ਹੋ ਗਿਆ ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਸ਼ੁਰੂਆਤ ਦਾ ਭਲਾ ٹرسٹ ਦੇ ਆਗੂ ਮਨਪ੍ਰੀਤ ਸਿੰਘ ਸੰਧੂ ਨੇ ਦੱਸਿਆ ਕਿ 2018 ਦੇ ਵਿੱਚ ਦबई ਵਿਖੇ ਤਿੰਨ ਪੰਜਾਬੀ ਨੌਜਵਾਨਾਂ ਨੂੰ ਫਾਂਸਤੀ ਦੀ ਸਜ਼ਾ ਹੈ ਇੱਕ ਨੌਜਵਾਨ ਦੇ ਕਤਲ ਮਾਮਲੇ ਵਿੱਚ ਸੁਣਾਈ ਗਈ ਸੀ ਤਾਂ ਡਾਕਟਰ ਐਸਪੀ ਸਿੰਘ ਉਭਰਾਏ ਵੱਲੋਂ ਪੈਰਵਾਈ ਕਰਕੇ ਉਹਨਾਂ ਦੀ ਸਜ਼ਾ ਜਿਹੜੀ ਉਹ ਮਾਫ ਕਰਵਾਈ ਗਈ ਹੈ ਤੇ ਇੱਕ ਨੌਜਵਾਨ ਦੀ ਹੁਣ ਵਤਨ ਵਾਪਸੀ ਹੋਈ ਹੈ ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੀੜਤ ਪਰਿਵਾਰ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਆਗੂਆਂ ਦਾ ਆਓ ਦੇਖਦੇ ਹਾਂ ਜੋ ਪ੍ਰਾਲਾ ਕੀਤਾ ਗਿਆ ਫਿਰ ਟੀਮ ਵੱਲੋਂ ਕੀ ਕਹਿਣਾ ਚਾਹੁੰਦੇ ਜੀ ਮੇਰਾ ਨਾਮ ਮਨਪ੍ਰੀਤ ਸੰਧੂ ਆ ਮੈਂ ਅੱਜ 에ਰਪੋਰਟ ਤੇ ਆਇਆ ਅਬਰਾਏ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ ਸੁਖਵੀਰ ਸਿੰਘ ਆ ਲੁਧਿਆਣੇ ਤੋਂ ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੋਡਾਨ ਦਾ ਕੋਈ ਨੌਜਵਾਨ ਸੀ ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋ ਗਈ ਸੀਗੀ ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਉਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ ਅਬਰਾਇ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ ਪਰ ਉਸ ਨੌਜਵਾਨ ਜਿਹੜਾ ਮਰਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ ਚ ਸੀਗਾ ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ ਫਿਰ ਅਬਰਾਇ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਆ ਤਉ ਪਰਮਾਤਮਾ ਨੇ ਕਿਰਪਾ ਕੀਤੀ ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ ਦੋ ਜਣੇ ਪਹਿਲਾਂ ਆ ਚੁੱਕੇ ਜਿੰਨਾਂ ਚ ਇੱਕ ਬੰਗੇ ਦਾ ਸੀਗਾ ਇੱਕ ਅਮਰਸਰ ਜ਼ਿਲ੍ਹੇ ਦਾ ਸੀਗਾ ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ ਇਹ ਮਤਲਬ ਇਕਲੌਤਾ ਪੁੱਤ ਸੀਗਾ ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ ਇਹਦੇ ਪਿਤਾ ਜੀ ਬਹੁਤ ਬਿਮਾਰ ਨੇ ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਕਿ ਕਿੱਦਾਂ ਮੇਰਾ ਪੁੱਤ ਫਸ ਗਿਆ ਸਰਵਦਾਪਾਲਾ ਟ੍ਰਸਟ ਦੀ ਇਹਦਾ ਦੇ ਪ੍ਰਾਲੇ ਕਰ ਰਹੀ ਹੈ ਕੀ ਕਹਿਣਾ ਚਾਹੋਗੇ ਜੀ ਹੁਣ ਤੱਕ ਕਿ ਕਿੰਨੇ ਬੰਦੇ ਜਿਹੜੇ ਬਾਹਰੋਂ ਲੈ ਕੇ ਆਉਂਦੇ ਆ ਅਬਰਾਇ ਜੀ ਸਾਹਿਬ ਲਗਾਤਾਰ ਤੁਸੀਂ ਸਾਰੇ ਜਾਣਦੇ ਆ ਸਰਵਦਾਪਾਲਾ ਟ੍ਰਸਟ ਉਹਨਾਂ ਨੇ ਬਣਾਈ ਜਿਹੜੀ ਬਿਨਾਂ ਕਿਸੇ ਮਜਬ ਧਰਮਕ ਉਹ ਜੀ ਜਾਤ ਦੇਸ਼ ਵੇਖਿਆ ਕੰਮ ਕਰਦੀ ਆ ਇਹ ਹੁਣ ਤੱਕ 150 ਦੇ ਕਰੀਬ ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਸੀ ਜਾਂ ਮੌਤ ਦੀ ਸਜ਼ਾ ਹੋਈ ਸੀਗੀ ਉਹਨਾਂ ਨੂੰ ਮੌਤ ਦੇ ਮੂੰਹੋਂ ਕੱਢ ਕੇ ਉਹ ਉਹਨਾਂ ਦੇ ਵਾਰਸਾ ਤੱਕ ਪਹੁੰਚਾ ਚੁੱਕੇ ਨੇ ਇਸ ਤੋਂ ਇਲਾਵਾ ਤੁਸੀਂ ਜਾਣਦੇ ਜੀ ਵੀ ਡੈੱਡ ਬਾਡੀਆਂ ਦਾ ਵੀ ਲਿਆਉਂਦੇ ਆ ਜਿਹੜੀਆਂ ਅਰਬ ਦੇਸ਼ਾਂ ਵਿੱਚ ਮੌਤਾਂ ਹੋ ਜਾਂਦੀਆਂ ਨੌਜਵਾਨਾਂ ਦੀਆਂ ਮਾਪਿਓ ਆਪਣੇ ਬੱਚਿਆਂ ਨੂੰ ਦਾ ਮੂੰਹ ਨਹੀਂ ਵੇਖ ਸਕਦੇ ਲਿਆ ਨਹੀਂ ਸਕਦੇ ਉਹਦੇ ਵਿੱਚ ਵੀ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੇ ਨੇ ਤੇ ਮੈਂ ਤਕਰੀਬਨ ਕਾਫੀ ਥੋੜਾ ਐਜੂਕੇਟਰ ਕਰਕੇ ਮੰਤਰੀਆਂ ਤੱਕ ਐਮਐਲਏ ਤੱਕ ਸਾਰਿਆਂ ਨੂੰ ਚਿੱਠੀਆਂ ਕੜਾਈਆਂ ਫਿਰ ਅਬਰਾਈ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ ਇਨਰ ਮੈਂ ਜਾ ਕੇ ਦਫਤਰ ਚ ਮਿਲਿਆ। ਯਾਨੀ ਅੱਜ ਜੋ ਵੀ ਹੋਇਆ ਅਪਰਾਏ ਸਾਥੀ ਵਜੋਂ ਕੰਮ ਕੀਆ ਮਹੌਲਾ। ਇਹ ਹੋਇਆ ਕਿਸੇ ਬਾਹਰ। ਬਾਹਰ ਸਰ ਹੁਣ ਸਾਨੂੰ ਕੋਈ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਭੇਜਿਆ ਸੀ ਕੰਪਨੀ 'ਚ ਭੇਜਿਆ ਵੀ ਮੈਂ ਹੀ ਸੀਗਾ ਜੀ। ਕੰਪਨੀ 'ਚ ਨੇ 1 ਸਾਲ 2 ਸਾਲ ਕੰਮ ਕੀਤਾ। ਉਸ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ। ਉਹ ਰੱਬੀ ਜਾਨ ਦਾ ਆਪਾਂ ਨੂੰ ਕੋਈ ਨਾ ਇਹ ਬੱਚਿਆਂ ਨੇ ਸਾਨੂੰ ਅਸਲੀ ਦੱਸੀਆ ਨਾ ਸਾਨੂੰ ਪਤਾ ਵਾ। ਅੱਜ ਕਿੰਨੀ ਖੁਸ਼ੀ ਹੈ ਬੇਟਾ ਵਾਪਸ ਆਇਆ ਜੀ। ਅੱਜ ਬਹੁਤ ਜਿਆਦਾ ਕੀ ਗੱਲਣਾ ਚਾਹੁੰਦੇ ਆ ਜੋ ਪ੍ਰਾਈਸ ਸਾਹਿਬ ਵੱਲੋਂ ਪ੍ਰਾਲਾ ਕੀਤਾ ਗਿਆ ਕਿਦਾਂ ਦਾ ਮਨ ਨਹੀਂ ਜੀ ਅਬ ਰਾਏ ਸਾਹਿਬ ਸਾਡੇ ਵਾਸਤੇ ਰੱਬ ਇਹੜੇ ਬੱਚੇ ਅੱਜ ਵੀ ਬਾਹਰ ਜਾਣਾ ਚਾਹਦੇ ਉਹਨਾਂ ਨੂੰ ਕੋਈ ਆਪਣੇ ਦੇਖੋ ਜੀ ਬੱਚੇ ਅਸੀਂ ਤਾਂ ਕਹਿੰਦੇ ਬੱਚੇ ਜਾਨ ਆ ਲੇਕਿਨ ਗਲਤ ਕੰਮ ਨਾ ਕਰਨ ਆਪਦਾ ਵਰਕਰ ਨਹੀਂ ਤੇ ਆਂਦੇ ਜਾਂ ਸਟੱਡੀ ਆ ਸਟੱਡੀ ਨਹੀਂ ਧਿਆਨ ਦੇਣ ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ ਪਰ ਪ੍ਰਾਈਸ ਸਾਹਿਬ ਦਾ ਇਹ ਕਰਦੇ ਆ ਸਾਨੂੰ ਉਹਨਾਂ ਨੇ ਕਢਾਇਆ ਬ ਤਾਂ ਇਹ ਆਪਣਾ ਨਾਮ ਦੱਸੋ ਕਿਹੜੀ ਜਗ੍ਹਾ ਤੁਸੀਂ ਗਏ ਸੀ ਕਿ ਮੈਂ ਭਾਈ ਦबई ਗਿਆ ਪੜਨਾਗੀ ਕਿਹੜੇ ਸਾਲ ਸੂਏ 2015 ਚ ਗਿਆ ਸੀ ਤੇ ਜਿਹੜਾ ਤੁਹਾਨੂੰ ਭਾਣਾਪੁਰ ਤੇ ਕਦੋਂ ਵਰਤੇ ਆ ਸੀ ਕਿੰਨੀ ਦੇਰ ਹੋ ਗਈ ਹੈ 2018 ਦੇ ਵਿੱਚ ਪੜਿਆ ਨਰੇ ਹਨ ਛੱਡੇ ਤੇ ਕੀ ਕਿਹਾ ਜਾਂਦਾ ਜਿਹੜਾ ਉਪਰਾਲਾ ਕੀਤਾ ਗਿਆ ਉਪਰਾਇਵ ਦਾ ਬੋਲੋ ਮੈਸਪੀ ਹੋ ਰਿਹਾ ਹੈ ਬਹੁਤ ਸ਼ੁਕਰ ਕਰਦਾ ਹਾਂ ਬਸ ਅਗਲੇ ਕੋਈ ਮੁੰਡੇ ਤੇ ਗਲਤ ਕੰਮ ਨਾ ਕਰਨੋ ਬਸ ਅੱਜ ਵੀ ਤਰ੍ਹਾਂ ਦੇ ਨੌਜਵਾਨ ਬਾਹਰ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਭਾਈ ਇਹ ਤਾਂ ਉਹਨਾਂ ਨੂੰ ਇਹ ਕਹਾਂ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ ਤੁਹਾਡੇ ਨਾਲ ਕਿੰਨੇ ਮੁੰਡੇ ਹੋਰ ਸੀ ਜਿਹੜਾ ਅਸੀਂ ਭਾਈ ਤਿੰਨੇ ਜਾਣੇ ਸੀਗੇ ਉਹ ਤਿੰਨੇ ਜਾਣੇ ਮੈਂ ਤੁਹਾਨੂੰ ਦੋ ਜਾਣੇ ਪਹਿਲਾਂ ਕਿਹਾ ਜਦੋਂ ਉੱਥੋਂ ਦੇ ਪੁਲਿਸ ਨੇ ਚੁੱਕਿਆ ਕੀ ਕਰ ਰਹੇ ਸੀ ਤੁਸੀਂ ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਕੋਈ ਕਾਨੂੰਨ ਗਲਤ ਹੋ ਗਿਆ ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਸਾਨੂੰ ਸੀੜੇ 'ਚ ਜ਼ਬਰਦਸਤ ਕੁੱਟ ਕੇ ਮਾਰਿਆ ਹੂੰ ਕੁੱਟ ਕੇ ਮਾਰਾ ਕੇ ਉਹਨਾਂ ਨੇ ਕਿਹਾ ਹਲਾ ਨਈਮਨ ਨੋ ਕਹਤੋਂ ਮਾਰ ਦੇਣਾਗਾ ਅਸੀਂ ਜਾਣੀ ਬਹੁਤ ਦੁਨੀਆ ਦੇ ਫਿਰਿਆ ਸਾਡੇ ਪੀਸਾ ਨੇ ਵੀ ਨਹੀਂ ਸੁਣੀ ਇਹਨਾਂ ਤਾਂ ਸਵਟ ਅਸੀਂ ਤਾਂ ਕਹਿ ਰਹੇ ਆ ਅਪਰਾਜ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਪ ਇੱਕੋ ਇੱਕ ਬੇਟਾ ਸੀ ਅਜੀ ਤਾਂ ਬਾਪੀ ਦਾ ਉਹ ਟੈਨਸ਼ਨ ਨਾਲ ਕੁੜੀਆਂ ਸੀ ਕਿੰਨੇ ਬਹਿ ਜਾਂ ਹੋਏ ਇੱਕੋ ਇੱਕ ਬੇਟਾ ਸੀ ਮੈਨੂੰ ਸੀ ਉਹ ਧੱਕੇ ਖੰਦ ਮੈਂ ਕੀ ਹੋਇਆ ਕਿਸੇ ਵਾਰ ਪਤਾ ਕਿਸੇ ਜਦੋਂ ਬਸ ਆਈ ਸੌਂਦੇ ਸੀ ਕਹਿੰਦੇ ਸੀ ਕਿ ਕਤਲ ਤੱਕ ਕਿਸ ਪਾਇ ਹੈ ਕਤਲ ਤੱਕ ਕਿਸ ਪਾਇ ਹੈ ਇਹ ਮਹਾਰਾਜ ਨੂੰ ਪਤਾ ਅੱਜ ਕਿੰਨੇ ਕੁ ਪੱਕੀ ਇਹ ਬੇੜੇ ਨੂੰ ਮਿਲ ਗਏ ਜੀ ਖੁਸ਼ੀ ਆ ਸੀ ਤਾਂ ਇੱਕ ਇਦੋਂ ਖੁਸ਼ੀ ਕਿਹੜੀ ਹੋਗੀ ਜਿਹੜੇ ਪੁੱਤ ਨਾਲ ਮੇਲ ਮਲਾਪ ਕਰਤਾ ਜਿਹੜੇ ਨੌਜਵਾਨ ਅੱਜ ਵੀ ਬਾਹਰ ਜਾ ਰਹੇ ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ ਉਹਨਾਂ ਕੀ ਬੱਚੰਦੀ ਮੈਂ ਤਾਂ ਇਹ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ ਵੀ ਕੋਈ ਸੁਣਨ ਵਾਲੀ ਕਿਸੇ ਨੇ ਸੁਣਾਈ ਅਸੀਂ ਕੋਈ ਨਹੀਂ ਤਾਂ ਕਿ ਨਾ ਪਗਮਾਨ ਤੁਮਾਨ ਜਾ ਕੋਈ ਕੋਈ ਵੀ ਆ ਸਾਡੀ ਕਿਸੇ ਨਹੀਂ ਮਿਲੀ ਸਰਾਇ ਦੀ ਤਿਆਰਕ ਦੇ ਮਨਤਾ ਕੀਤੀਆਂ ਸੂਣੀ ਦਾ ਸੂਣੀ ਸਾਡੀ ਇੰਨੇ ਸਨੇ ਮਹਾਰਾਜ ਦੇ ਇਹਨਾਂ ਨੂੰ ਵਧਾਵੇ ਚੋਗਣਾ ਸੱਚਾ ਪਾਤਸ਼ਾ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ ਜਿਹੜੀ ਸਾਡਾ ਲਿਆ ਕੇ ਅੱਜ ਅੰਬਰਾ ਤੋਂ ਉੱਡ ਕੇ ਲਿਆ ਕੇ ਪੁੱਤ ਦੇ ਦਾਤ ਸਭ ਚੋਈ ਚ ਪਾਤੀ